ਨੇ ਪਿੰਡ ਈਲਵਾਲ ਗੱਗੜਪੁਰ ਦੇ ਸਾਂਝੇ ਸਕੂਲ ਵਾਸਤੇ ਪ੍ਰਿੰਸੀਪਲ ਸੈਕਟਰੀ ਲੈਵਲ ਦੇ ਉੱਤੇ ਮੀਟਿੰਗ ਵੀ ਕਰ ਲਈ, ਉਹਨਾਂ ਤੋਂ ਪ੍ਰਵਾਨਗੀ ਲੈ ਲਈ ਕਿ ਪਿੰਡ ਈਲਵਾਲ ਗੱਗੜਪੁਰ ਦੇ ਸਕੂਲ ਦੇ ਵਿੱਚ ਵੀਹ ਤੋਂ ਜਾਂ ਗਰੀਬ ਪਰਿਵਾਰ ਜਾਂ ਆਰਥਿਕ ਪਛ- ਪੱਖੋਂ ਪਛੜੇ ਹੋਏ ਪਰਿਵਾਰ ਆਪਣੇ ਖੁਸ਼ੀ ਗਮੀ ਦੇ ਸਮਾਗਮ ਕਰ ਸਕਦਾ ਹੋਵੇ, ਪੰਚਾਇਤ ਆਪਣੀਆਂ ਮੀਟਿੰਗਾਂ ਕਰ ਸਕਦਾ ਹੋਵੇ। ਉਹ ਲੰਬੇ ਸਮੇਂ ਤੋਂ ਆਇਆ, ਜਦ ਕਿ ਉੱਥੇ ਇੰਨਾ ਕੁ ਮੱਖੀ ਮੱਛਰ ਤੇ ਪਾਣੀ ਖੜਾ ਰਹਿੰਦਾ ਸੀ, ਹਜ਼ਾਰ ਬੰਦੇ ਦਾ ਇਕੱਠ ਹੋ ਜਾਂਦਾ ਜਾਂ ਸੱਤ ਅੱਠ ਸੌ ਬੰਦੇ ਦਾ ਇਕੱਠ ਹੋ ਜਾਂਦਾ। ਪਿੰਡ ਈਲਵਾਲ ਦੇ ਵਿੱਚ ਕਦੇ ਕੋਈ ਕਾਰ ਖੜਾਉਣ ਲਈ ਜਗ੍ਹਾ ਨਹੀਂ ਸੀ ਗੁਰਦੁਆਰਾ ਸਾਹਿਬ ਦੇ ਬਾਹਰ। ਮਹਿੰਗੀਆਂ ਕਾਰਾਂ ਨੇ, ਵੀਹ ਵੀਹ ਤੀਹ ਤੀਹ ਚਾਲੀ ਚਾਲੀ ਲੱਖ ਦੀਆਂ ਕਾਰਾਂ ਨੇ ਲੋਕਾਂ ਕੋਲੇ, ਤੇ ਉੱਥੇ ਖੜੇ ਹੁੰਦੇ ਸੀ। ਕਿਸੇ ਦਾ ਕੱਖਾਂ ਵਾਲਾ ਰੇੜਾ ਜਾਂਦਾ ਸੀ, ਕਿਸੇ ਦੀ ਕਾਰ ਕੱਚ ਹੋ ਜਾਂਦੀ, ਡੈਂਟ ਕਢਾਉਣ ਲਈ ਦਸ ਵੀਹ ਹਜ਼ਾਰ ਲੱਗ ਜਾਂਦੇ। ਅਗਲਾ ਕਹਿੰਦਾ ਸੀ ਭੋਗ ਤੇ ਗਏ ਸੀ, ਉੱਥੇ ਡੈਂਟ ਪੈ ਕੇ ਆ ਗਿਆ। ਸੋ ਮਾਨਯੋਗ ਅਮਨ ਅਰੋੜਾ ਜੀ ਨੇ ਵਾਟਰ ਡਿਸਪੋਜ਼ਲ ਦਾ ਇੱਕ ਪ੍ਰੋਜੈਕਟ ਲਿਆਂਦਾ, ਸੀਚੇਵਾਲ ਮਾਡਲ ਲਿਆਂਦਾ, ਗੁਰੂ ਘਰ ਦੇ ਸਾਹਮਣੇ ਪਾਰਕਿੰਗ ਦੀ। ਤੇ ਅੱਜ ਜੇ ਦੇਖਿਆ ਜਾਵੇ, ਆਲੇ ਦੁਆਲੇ ਕਿਸੇ ਗੁਰੂ ਘਰ ਦੇ ਅੱਗੇ ਪਾਰਕਿੰਗ ਲਈ ਇੰਨੀ ਜਗ੍ਹਾ ਨਹੀਂ ਹੋਊ ਜਾਂ ਪਾਰਕ ਇੰਨਾ ਵਧੀਆ ਨਹੀਂ ਹੋਊਗਾ ਜੋ ਪਿੰਡ ਈਲਵਾਲ ਦੇ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਬਾਹਰ ਹੈ। ਅੱਜ ਹੀ ਮੈਂ ਅ, ਕੁਦਰਤੀ ਪਿੰਡ ਅੱਜ ਸਾਡੇ ਸਾਂਝੇ ਪ੍ਰੋਜੈਕਟ ਨੇ, ਨਿੱਜੀ ਕੰਮ ਆਪਣੇ ਰੂਟੀਨ 'ਚ ਹੁੰਦੇ ਰਹਿੰਦੇ ਨੇ। ਕੋਈ ਆਪਾਂ ਕਿਸੇ ਮਾਮੇ, ਭੂਆ, ਮਾਸੀ, ਦੋਸਤ, ਮਿੱਤਰ ਕਿਸੇ ਨੂੰ ਵੀ ਕਹਿ ਕੇ ਕਰਾ ਲੈਂਦੇ ਹਾਂ, ਪਰੰਤੂ ਜਿਹੜੇ ਸਾਂਝੇ ਕੰਮ ਨੇ ਇਹਨਾਂ ਦੇ ਲਈ ਪੰਚਾਇਤਾਂ ਦੀ ਸਮਝਦਾਰੀ ਤੇ ਪਿੰਡ ਦੇ ਆਗੂਆਂ ਦੀ ਇੱਕ ਯੋਗ ਤੇ ਚੰਗੀ ਸੋਚ ਸਦਕਾ ਮੰਤਰੀ ਸਾਹਿਬਾਨਾਂ ਕੋਲੇ ਉਹ ਗੱਲ ਰੱਖਦੇ ਨੇ ਅਤੇ ਮੰਤਰੀ ਸਾਹਿਬਾਨ ਸੰਬੰਧਿਤ ਵਿਭਾਗ ਤੋਂ ਪ੍ਰੋਜੈਕਟ ਪਾਸ ਕਰਾਉਂਦੇ ਨੇ ਤੇ ਉਸ ਨਾਲ ਪ੍ਰੋਜੈਕਟ ਵਾਲੇ ਪਿੰਡ ਹੁੰਦੇ ਨੇ। ਸੋ ਮੈਂ ਇਸ ਦੇ ਲਈ ਮਾਣ ਮਹਿਸੂਸ ਕਰਦਾ ਕਿ ਮੇਰਾ ਪਿੰਡ ਈਲਵਾਲ ਇੰਨਾ ਵਧੀਆ ਰਿਹਾ, ਅਹ ਮਤਲਬ ਕਈ ਸਾਲਾਂ ਤੋਂ ਜਿਹੜਾ ਵੀ ਇੱਥੇ ਪ੍ਰੋਜੈਕਟ ਆਇਆ, ਜਿਹੜਾ ਵੀ ਮਾਨਯੋਗ ਅਮਨ ਅਰੋੜਾ ਜੀ ਨੇ ਪ੍ਰੋਜੈਕਟ ਭੇਜਿਆ, ਕਿਉਂਕਿ ਪਿਛਲੀ ਸਰਕਾਰ ਦੇ ਵਿੱਚ ਵਿਰੋਧੀ ਧਿਰ ਦੇ ਵਿੱਚ ਸੀ, ਸੋ ਸਰਕਾਰਾਂ ਵੇਲੇ ਕਈ ਵਾਰ ਜਦੋਂ ਸੱਤਾ ਦੇ ਵਿੱਚ ਹੁੰਦੇ ਆ, ਪ੍ਰੋਜੈਕਟ ਥੋੜੇ ਜਿਹੇ ਅੱਗੇ ਪਿੱਛੇ ਹੋ ਹੀ ਜਾਂਦੇ ਨੇ। ਜਦੋਂ ਦੀ ਸੱਤਾ ਦੇ ਵਿੱਚ ਅਹ, ਮਾਨਯੋਗ ਅਮਨ
ਨੂੰ ਪਤਾ ਵੀ ਇੱਥੇ ਜਦੋਂ ਜਾਂਦੇ ਹਾਂ, ਦਵਾਈ ਵੀ ਫ੍ਰੀ, ਐਮਬੀਬੀਐਸ ਡਾਕਟਰ ਵੀ ਫ੍ਰੀ, ਜਿੰਨੇ ਟੈਸਟ ਕਰਾਈਏ, ਚਾਹੇ ਪੂਰੀ ਬਾਡੀ ਦੇ ਟੈਸਟ ਕਰਾਈਏ, ਉਹ ਟੈਸਟ ਵੀ ਫ੍ਰੀ। ਸੋ ਇਹ ਜਿਹੀਆਂ ਸਹੂਲਤਾਂ, ਸਿਹਤ, ਸਿੱਖਿਆ, ਬਿਜਲੀ, ਪਾਣੀ, ਠੀਕ ਹੈ, ਗੰਦੇ ਪਾਣੀ ਦਾ ਪ੍ਰੋਪਰ ਨਿਕਾਸ, ਪਿੰਡ ਦੇ ਵਿੱਚ ਪੱਕੀਆਂ ਗਲੀਆਂ ਨਾਲੀਆਂ ਤੇ ਪਿੰਡ ਦੇ ਵਿੱਚ ਐਜੂਕੇਸ਼ਨ ਸਿਸਟਮ ਦੀ ਜੇ ਗੱਲ ਕਰੀਏ,
ਜਦੋਂ ਦੀ ਸੱਤਾ ਸੰਭਾਲੀ ਉਦੋਂ ਤੱਕ ਕੋਈ ਦਿੱਕਤ ਨਹੀਂ। ਇਸ ਤੋਂ ਪਹਿਲਾਂ ਦੋ ਤਿੰਨ ਸਾਲ ਇਹਨਾਂ ਨੂੰ ਦਿੱਕਤਾਂ ਵੀ ਬਹੁਤ ਆਈਆਂ। ਬੜਾ ਪਿੰਡ ਦੇ ਵਿੱਚ ਮਾਹੌਲ ਕਈ ਵਾਰ ਤਣਾਅਪੂਰਨ ਬਣ ਜਾਂਦਾ ਸੀ, ਪਰੰਤੂ ਇਹਨਾਂ ਨੇ ਉਹਨਾਂ ਦਿੱਕਤਾਂ ਨੂੰ ਸਰ ਕਰਦੇ ਹੋਏ ਤੇ ਮੈਂ ਕਹਿੰਦਾ ਵੀ ਘੈਂਟ ਸਰਪੰਚ ਦੇ ਤੌਰ ਦੇ ਉੱਤੇ ਬਲਦੇਵ ਸਿੰਘ ਨੇ ਇੱਕ ਭੂਮਿਕਾ ਨਿਭਾਈ ਹੈ ਤੇ ਗੋਦੇ ਮਨਦੀਪ ਨੇ ਵੀ ਇੱਕ ਲਕੀਰ ਕੱਢ।
ਹਾਂਜੀ ਮੰਤਰੀ ਸਾਹਿਬ, ਇਹ ਜਿਹੜਾ ਗ੍ਰਿਡ ਦਾ ਉਦਘਾਟਨ ਕੀਤਾ ਇਹਨੇ ਕਿਹੜੇ ਕਿਹੜੇ ਪਿੰਡਾਂ 'ਚ ਇਹ ਫਾਇ- ਫਾਇਦਾ ਮਿਲੂਗਾ ਜੀ?
ਅ, ਦੇਖੋ, ਇਸ ਤਰ੍ਹਾਂ ਹੈ ਕਿ ਹਰ ਪਿੰਡ ਦੇ ਵਿੱਚ, ਹਰ ਘਰ ਦੇ ਵਿੱਚ ਅਨਇੰਟਰਪਟਡ, ਨਿਰਵਿਘਨ ਅ, ਬਿਜਲੀ ਦੀ ਸਪਲਾਈ ਹੈ ਹੋਵੇ, ਉਸ ਮਕਸਦ ਦੇ ਨਾਲ ਢਾਈ ਸਾਲ ਪਹਿਲਾਂ ਮਾਨ ਸਾਹਿਬ ਦੀ ਸਰਕਾਰ ਨੇ ਕੰਮ ਕਰਨਾ ਸ਼ੁਰੂ ਕੀਤਾ ਸੀਗਾ ਅਸੀਂ ਲੋਕਾਂ ਨੇ, ਤੇ ਅ, ਅੱਜ ਤੋਂ ਤਕਰੀਬਨ ਅ, ਸਵਾ ਸਾਲ ਪਹਿਲਾਂ ਅ, ਸੁਨਾਮ ਹਲਕੇ ਦੇ ਵਿੱਚ ਦੋ ਗ੍ਰਿਡਾਂ ਦਾ, ਇੱਕ ਈਲਵਾਲ ਪਿੰਡ ਦੇ ਵਿੱਚ ਔਰ ਇੱਕ ਸੁਨਾਮ ਦੇ ਵਿੱਚ ਛਿਆਹਠ ਕੇਵੀ ਗ੍ਰਿਡ ਨੇ ਜਿਹੜੇ, ਜਿਨ੍ਹਾਂ ਦੀ ਤਕਰੀਬਨ ਤਕਰੀਬਨ ਲਾਗਤ ਦੋਨਾਂ ਦੀ ਸਾਢੇ ਤੇਰਾਂ ਕਰੋੜ ਬਣ ਜਾਂਦੀ ਹੈ, ਉਹ ਸ਼- ਉਹਨਾਂ ਦਾ ਨੀਂਹ ਪੱਥਰ ਰੱਖਿਆ ਸੀਗਾ ਤੇ ਅੱਜ ਇਹਨਾਂ ਦੋਨਾਂ ਗ੍ਰਿਡਾਂ ਦਾ ਉਦਘਾਟਨ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਇਹਦੇ ਨਾਲ ਅ, ਹਜ਼ਾਰਾਂ ਲੋਕਾਂ ਨੂੰ ਬੈਨੀਫਿਟ ਹੈ ਜਿਹੜਾ, ਅ, ਜਿਵੇਂ ਈਲਵਾਲ ਵਾਲਾ ਹੈ, ਇਹਦੇ ਚ ਗਿਆਰਾਂ ਪਿੰਡਾਂ ਨੂੰ ਸਿੱਧੇ ਸਿੱਧੇ ਤੌਰ ਤੇ ਫਾਇਦਾ ਹੋਏਗਾ ਔਰ ਅ, ਜੋ ਸੁਨਾਮ ਅ, ਸ਼ਹਿਰ ਦੇ ਵਿੱਚ ਛਿਆਹਠ ਕੇਵੀ ਗ੍ਰਿਡ ਲਗਾਇਆ ਹੈ, ਉਹਦੇ ਨਾਲ ਤਕਰੀਬਨ ਵੀਹ ਹਜ਼ਾਰ ਦੇ ਕਰੀਬ ਅ, ਸ਼ਹਿਰੀ ਖਪਤਕਾਰ ਨੇ ਜਿਹੜੇ, ਉਹਨਾਂ ਨੂੰ ਸਿੱਧਮ ਸਿੱਧੇ ਤੌਰ ਤੇ ਉੱਪਰ ਫਾਇਦਾ ਜਿਹੜਾ ਉਹ ਹੋਏਗਾ। ਸੋ ਮੈਂ ਸਮਝਦਾ ਕਿ ਇਹਨਾਂ ਦੋਨਾਂ ਗ੍ਰਿਡਾਂ ਦੇ ਨਾਲ ਸੁਨਾਮ ਹਲਕੇ ਦੀ ਬਿਜਲੀ ਦੀ ਪ੍ਰੋਬਲਮ ਹੈ ਜਿਹੜੀ ਹਰ ਘਰ ਤੱਕ ਇਨ ਅਨਇੰਟਰਪਟਡ ਬਿਜਲੀ ਪਹੁੰਚਾਉਣ ਦੀ, ਉਹ ਪ੍ਰੋਬਲਮ ਤਕਰੀਬਨ ਆਉਣ ਵਾਲੇ ਪੰਦਰਾਂ ਵੀਹ ਸਾਲ ਦੇ ਲਈ ਅੱਜ ਹੱਲ ਕਰ ਦਿੱਤੀ ਗਈ ਹੈ।
ਮੰਤਰੀ ਸਾਹਿਬ, ਅੱਜ ਕਿਸਾਨ ਦਿੱਲੀ ਜਾ ਰਹੇ ਸੀ, ਉਹਨਾਂ ਨੂੰ ਨਾ- ਜਾਣ ਨਹੀਂ ਦਿੱਤਾ, ਇਹਦੇ ਬਾਰੇ ਤੁਸੀਂ ਕੀ ਕਹਿਣਾ?
ਬਹੁਤ ਮੰਦਭਾਗਾ ਜੀ। ਸਾਡਾ ਸਟੈਂਡ ਬੜਾ ਕਲੀਅਰ ਹੈ ਕਿ ਦਿੱਲੀ ਦੇਸ਼ ਦੀ ਰਾਜਧਾਨੀ ਹੈ, ਕਿਸੇ ਇੱਕ ਦੇ ਪ੍ਰਾਪਰਟੀ ਰਾਈਟਸ ਨਹੀਂ ਹੈਗੇ ਉੱਪਰ, ਮੋਦੀ ਸਾਹਿਬ ਦੇ ਜਾਂ ਕੇਂਦਰ ਸਰਕਾਰ ਦੇ ਜਾਂ ਬੀਜੇਪੀ ਦੇ। ਕਿਸਾਨ ਦੇਸ਼ ਦਾ ਹਿੱਸਾ ਨੇ। ਅਹ ਇੱਕ ਸੌ ਵੀਹ ਕਰੋੜ ਦੇਸ਼ ਵਾਸੀਆਂ ਨੂੰ ਆਪਦੀ ਰਾਜਧਾਨੀ ਦੇ ਵਿੱਚ ਜਾਣ ਦਾ ਪੂਰਾ ਹੱਕ ਹੈ। ਉਹਨਾਂ ਉੱਪਰ ਡਾਂਗਾਂ ਅ, ਔਰ ਅਥਰੂ ਗੈਸ ਦੇ ਗੋਲੇ ਚਲਾਉਣ ਦੀ ਬਜਾਏ ਕੇਂਦਰ ਸਰਕਾਰ ਨੂੰ, ਮੋਦੀ ਸਾਹਿਬ ਨੂੰ ਉਹਨਾਂ ਨਾਲ ਬੈਠ ਕੇ ਗੱਲਬਾਤ ਕਰਨੀ ਚਾਹੀਦੀ ਹੈ ਔਰ ਮਸਲੇ ਹੱਲ ਕਰਨੇ ਚਾਹੀਦੇ ਨੇ।
ਸਰ, ਇਸ ਤੋਂ ਬਾਅਦ ਅੱਜ ਆਪਣਾ ਉਦਘਾਟਨ ਕਿ- ਕਿ- ਗ੍ਰਿਡ ਹੋਰ ਕਿਹੜੇ ਕਿਹੜੇ ਨੇ?
ਇਸ ਤੋਂ ਬਾਅਦ ਈਲਵਾਲ ਤੋਂ ਬਾਅਦ ਸੁਨਾਮ ਹੈ ਜੀ, ਔਰ ਉਸ ਤੋਂ ਬਾਅਦ ਫਿਰ ਇੱਕ ਲੌਂਗੋਵਾਲ ਕਬਰਿਸਤਾਨ ਦੀ ਦੀ ਬਾਉਂਡਰੀ ਵਾਲ ਦਾ ਤਕਰੀਬਨ ਚੌਵੀ ਲੱਖ ਰੁਪਏ ਦਾ ਕੰਮ ਹੋਇਆ।
ਠੀਕ ਹੈ।
ਮੋਮੈਂਟੋ ਦੇ ਕੇ ਅਜੇ ਵੇਟ ਕਰ ਰਹੇ ਨੇ ਪੱਤਰਕਾਰ ਸਾਹਿਬਾਨ, ਉਸ ਤੋਂ ਬਾਅਦ ਮੋਮੈਂਟੋ ਦਿੱਤਾ ਜਾਵੇਗਾ। ਪੀਐਸਪੀਸੀਐਲ ਦੀ ਟੀਮ ਨੂੰ ਬੇਨਤੀ ਹੈ, ਦੋ ਮਿੰਟ ਰੁਕ ਜਾਓ ਜੀ।
ਚਲੋ ਜੀ, ਹੋ ਗਿਆ ਜੀ।
ਇੱਕ ਮਿੰਟ ਹਟਿਓ ਜੀ।
ਆਓ ਜੀ, ਹਾਂਜੀ।
ਮਿੰਟ ਸਰ, ਥੋੜਾ ਧੱਕਾ।
ਇੱਕ ਬਸ ਜਾਓ ਜੀ।
ਪੀਐਸਪੀਸੀਐਲ ਦੇ ਡਾਇਰੈਕਟਰ ਸਾਹਿਬ
ਥੱਲੇ ਰੱਖੋ ਮੈਂ
ਅਤੇ ਸਮੁੱਚੀ ਟੀਮ ਮੋਮੈਂਟੋ ਭੇਟ ਕਰ ਰਹੇ ਨੇ ਸਾਡੇ ਮਹਿਬੂਬ ਲੀਡਰ ਸ਼੍ਰੀ ਅਮਨ ਅਰੋੜਾ ਜੀ ਨੂੰ।
ਥੋੜਾ ਪਿੱਛੇ।
ਨੀਵਾਂ ਰੱਖੋ ਯਾਰ ਮੈਂ
ਚਲੋ ਕੋਈ ਨਹੀਂ।
पीछे आना सर, माइक थोड़ा नीचे। हाँ जी।
ਨੀਵਾਂ ਰੱਖੋ ਜੀ।
सर, माइक करना थोड़ा नीचे, एक मिनट।
ਇਹ ਚਾਰ ਪੁਆਇੰਟ ਇਹ ਰੋਡ ਹੈ ਜਿਹੜੀ ਮੇਨ ਹਾਈਵੇ ਤੋਂ ਅ, ਈਲਵਾਲ ਤੱਕ ਆਉਂਦੀ ਹੈ ਵਾਇਆ ਖੇੜੀ। ਇਹ ਚਾਰ ਕਿਲੋਮੀਟਰ, ਸਵਾ ਚਾਰ ਕਿਲੋਮੀਟਰ, ਚਾਰ ਪੁਆਇੰਟ ਤੀਹ ਕਿਲੋਮੀਟਰ ਰੋਡ ਹੈ ਇਹ, ਔਰ ਢਾਈ ਕਰੋੜ ਦੀ ਰੁਪਏ ਦੀ ਲਾਗਤ ਦੇ ਨਾਲ ਇਹ ਦਸ ਫੁੱਟ ਤੋਂ ਅਠਾਰਾਂ ਫੁੱਟ ਜਿਹੜੀ ਹੈ ਉਹ ਮੈਂ ਮਨਜ਼ੂਰ ਕਰਾਤੀ। ਭਾਈ, ਤੁਹਾਨੂੰ ਇੱਕ ਛੋਟਾ ਜਿਹਾ
ਅਮਨ ਅਰੋੜਾ ਜੀ ਜਿੰਦਾਬਾਦ! ਅਮਨ ਅਰੋੜਾ ਜੀ ਜਿੰਦਾਬਾਦ!
ਸੜਕਾਂ ਦੀ ਤੁਹਾਡੀ ਅ, ਗੱਲ ਚੱਲੀ ਸੀਗੀ ਭਾਈ, ਚਲੋ ਇੱਕ ਛੋਟਾ ਜਿਹਾ ਗਿਫਟ ਮੈਂ ਵੀ ਦੇ ਚੱਲਾਂ। ਸੋ।